ਲਓ ਜੀ, ਕਰਤਾ ਧੋ ਧੋਈਏ ਦਾ ਕੰਮ ਸਟਾਰਟ। ਪੀਪਾ ਸੂਪਾ ਕੱਢ ਕੇ ਵਿੱਚੋਂ ਸਾਰੀਆਂ ਤੇ ਆਪਾਂ ਬਲੋਅਰ ਮਾਰ ਕੇ ਚੰਗੀ ਤਰ੍ਹਾਂ ਫੇਰ ਸਾਫ਼ ਕਰਾਂਗੇ ਮਸ਼ੀਨ। ਐਨ ਧੋ ਕੇ ਖੜਾਵਾਂਗੇ ਅੰਦਰੋਂ। ਫੀਡਰ ਕੱਢ ਲੈਂਦੇ ਯਾਰ। ਅੱਜ ਧੋ ਦੇਣੀ ਆ, ਫੇਰ ਆਪਾਂ ਕਰਦੇ ਆ ਤੂੜੀ ਵਾਲੀਆਂ ਨੂੰ। ਉਹਨਾਂ ਨੂੰ ਵੀ ਧੋ ਸਮਾਰ ਕੇ, ਹਲੇ ਇੱਕ ਆਪਣੀ ਆਈ ਨਹੀਂ ਤੂੜੀ ਵਾਲੀ ਤੇ ਚੱਲੀ ਜਾਂਦਾ 855 ਉਹ ਤੇ। ਦੋ ਆ ਖੜੀਆਂ ਵਿਹਲੀਆਂ ਹੋਈਆਂ। ਪਹਿਲਾਂ ਬਲੋਅਰ ਮਾਰ ਕੇ ਤੇ ਫੇਰ ਆਪਾਂ ਚੰਗੀ ਤਰ੍ਹਾਂ ਪਾਣੀ ਨਾਲ ਧੋ ਕੇ ਡੀਜ਼ਲ ਡੂਜ਼ਲ ਮਾਰ ਕੇ ਫੇਰ ਖੜਾਵਾਂਗੇ। ਬਹੁਤ ਵਧੀਆ ਚੱਲੀ, ਚੰਗਾ ਸੀਜ਼ਨ ਲੱਗਿਆ ਰਾਣੀ ਨਾਲ। ਬਾਕੀ ਦੱਸੋ ਬਾਈ, ਕਿਹੜੇ ਕਿਹੜੇ ਧੋ ਕੇ ਖੜਾਉਂਦੇ ਆ, ਕਿਹੜੇ ਹਵਾ ਮਾਰ ਕੇ ਖੜਾ ਦਿੰਦੇ ਆ ਯਾਰ। ਧੋਣ ਦਾ ਕੋਈ ਫਾਇਦਾ ਜਾਂ ਨੁਕਸਾਨ? ਲਓ ਜੀ, ਲਿਆਏ ਮੰਡੀ 'ਚ, ਖੁੱਲ੍ਹੀ ਜਿਹੀ ਜਗ੍ਹਾ ਇੱਥੇ, ਧੋਣੀ ਕਰਨੀ ਸੌਖੀ ਹੈ। ਅੱਜ ਕੱਢਾਂਗੇ ਰੜਕਾ ਰਾਣੀ ਸੁੰਦਰਾਂ ਦੀਆਂ। ਲੱਗੇ ਨੇ ਮੁੰਡੇ। ਬਣਾ ਦੇਣੀ ਨਵੀਂ, ਫੇਰ ਵਾਰੀ ਲਾਵਾਂ ਕਟਰ ਦੀ। ਸਾਰਾ ਕੁਝ ਖੋਲ੍ਹ ਖੋਲ੍ਹ ਕੇ ਫੇਰ ਧੋਤੀ ਹੈ ਵੀਰੇ। ਬਣਾ ਦਾਂਗੇ ਨਵੀਂ। ਲਓ ਜੀ, ਕਰਤੀ ਕਵਰ। ਸਾਂਭ ਸਫਾਈਆ ਹੋ ਗਿਆ ਕੰਬਾਈਨ ਦਾ, ਵੱਡੀ ਦਾ। ਆਹ ਰਹਿ ਗਈਆਂ ਦੋਨੋਂ। ਬਸ ਇਹਨਾਂ ਦੀ ਵਾਰੀ ਲਾਉਣੇ ਹੁਣ ਇੱਕ ਦੋ ਦਿਨਾਂ 'ਚ। ਐਸੀ ਵੀ ਚੱਲ ਦੂਸਰੀ ਆ ਜੇ ਤਾਂ ਇਕੱਠੀ ਥੰਨੇ ਇਕੱਠੀਆਂ ਧੋ ਕੇ ਲਾ ਦਾਂਗੇ ਅੰਦਰ। ਨਾਲੇ ਟਰੈਕਟਰ ਟਰੂਕਟਰ ਧੋਤੇ ਜਾਣਗੇ। ਇਹ ਤਾਂ ਸੁੱਖ ਨਾਲ ਵੱਜ ਗਿਆ ਥੋੜ੍ਹਾ ਥੋੜ੍ਹਾ ਪਾਣੀ। ਆਪਣਾ ਹੀ ਖੜਾ ਵਿਚਾਰਾ ਲਿਬੜਿਆ, ਝਾਕਦਾ ਟੇਢਾ ਟੇਢਾ, ਕਹਿੰਦਾ ਪਾ ਲਓ ਮਗਰ। ਇਹਦਾ ਭਾਲਦਾ ਹੁਣ ਇਹ। ਕਾਸ ਤੇ ਤਣੀਆਂ ਤੁਣੀਆਂ ਬਈ। ਆ ਕਿੱਲੀ ਜਿਹੀ ਕੱਢ ਕੇ ਟੂਲ ਚ ਪਾ ਦੀਂ। ਲਓ ਜੀ, ਹੋ ਗਿਆ ਆਪਣਾ ਸਾਂਭ ਸਫਾਈਆ। ਬਸ ਦੋ ਮਸ਼ੀਨਾਂ ਤੇ ਹੁਣ ਤਿੰਨੇ ਟਰੈਕਟਰ ਰਹਿ ਗਏ ਧੋਣ ਵਾਲੇ। ਧੋ ਕੇ ਇਹਨਾਂ ਨੂੰ ਵੀ ਲਾਉਣੇ ਅੰਦਰ, ਦਿੰਨੇ ਇਹਨਾਂ ਤੇ ਵੀ ਕਵਰ ਦੋਨੇ ਮਸ਼ੀਨਾਂ ਤੇ।